ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇਕਰ ਤੁਹਾਨੂੰ ਕੋਈ ਬੁਰਾ ਭਲਾ ਕਹੇ, ਅਰਥਾਤ ਤੁਹਾਡੇ ਵਾਸਤੇ ਕੜਵੇ ਸ਼ਬਦਾਂ ਦੀ ਵਰਤੋਂ ਕਰੇ, ਤਾਂ ਤੁਸੀਂ ਚੁੱਪ ਰਹੋ, ਸ਼ਾਂਤ ਰਹੋ, ਕਿਉਂਕਿ ਸ਼ਾਂਤ ਰਹਿਣ ਵਿੱਚ ਹੀ ਫਾਇਦਾ ਹੈ। ਜੋ ਤੁਹਾਨੂੰ ਬੁਰਾ ਭਲਾ ਕਹਿ ਰਿਹਾ ਹੈ, ਅਸਲ ਵਿੱਚ ਨੁਕਸਾਨ ਉਸ ਦਾ ਹੋ ਰਿਹਾ ਹੈ। ਉਹ ਆਪਣੇ ਕਰਮ ਬਹੁਤ ਹੀ ਮਾੜੇ ਕਰ ਰਿਹਾ ਹੈ ਤੇ ਉਸ ਦਾ ਫਲ ਉਸ ਨੂੰ ਭੁਗਤਣਾ ਪਵੇਗਾ। ਤੁਸੀਂ ਸ਼ਾਂਤ ਰਹੋ, ਚੁੱਪ ਰਹੋ, ਆਪਣੀ ਸੇਵਾ ਕਰਦੇ ਰਹੋ ਤੇ ਆਪਣਾ ਨਾਮ ਜਪਦੇ ਰਹੋ। ਹਾਂ, ਪਰ ਜੇ ਤੁਸੀਂ ਵੀ ਬੁਰਾ ਭਲਾ ਕਹਿ ਦਿੱਤਾ ਸਾਹਮਣੇ ਵਾਲੇ ਨੂੰ, ਮੰਨ ਲਓ ਕਿ ਤੁਹਾਡੇ ਵਾਸਤੇ ਕਿਸੇ ਨੇ ਕੜਵੇ ਸ਼ਬਦਾਂ ਦੀ ਵਰਤੋਂ ਕੀਤੀ ਹੈ ਤੇ ਤੁਹਾਨੂੰ ਬੁਰਾ ਭਲਾ ਕਿਹਾ ਹੈ, ਤੇ ਜੇਕਰ ਤੁਸੀਂ ਵੀ ਉਸ ਨੂੰ ਬੁਰਾ ਭਲਾ ਕਹਿ ਦਿੱਤਾ, ਕੜਵੇ ਸ਼ਬਦਾਂ ਦੀ ਵਰਤੋਂ ਕਰ ਦਿੱਤੀ, ਫਿਰ ਤੁਹਾਡੇ ਔਰ ਉਹਦੇ ਵਿੱਚ ਕੋਈ ਫਰਕ ਨਹੀਂ ਰਿਹਾ, ਕੋਈ ਅੰਤਰ ਨਹੀਂ ਰਿਹਾ, ਕਿਉਂਕਿ ਉਸਨੇ ਵੀ ਬੁਰਾ ਭਲਾ ਕਿਹਾ, ਤੁਸੀਂ ਵੀ ਬੁਰਾ ਭਲਾ ਕਿਹਾ, ਫਿਰ ਫਰਕ ਕੋਈ ਨਹੀਂ ਰਿਹਾ। ਇਸ ਕਰਕੇ ਜੇਕਰ ਤੁਹਾਡੇ ਲਈ ਕੋਈ, ਤੁਹਾਨੂੰ ਕੋਈ ਗਲਤ ਬੋਲਦਾ ਹੈ, ਗਲਤ ਸ਼ਬਦਾਂ ਦੀ ਵਰਤੋਂ ਕਰਦਾ ਹੈ, ਕੜਵੇ ਸ਼ਬਦਾਂ ਦੀ ਵਰਤੋਂ ਕਰਦਾ ਹੈ, ਬੁਰਾ ਭਲਾ ਆਖਦਾ ਹੈ, ਤਾਂ ਮਹਾਰਾਜ ਜੀ ਕਹਿੰਦੇ ਨੇ ਸ਼ਾਂਤ ਰਹੋ, ਚੁੱਪ ਰਹੋ। ਇਹ ਉਸਦੇ ਕਰਮ ਨੇ ਤੇ ਉਹ ਕਰਮ ਉਸ ਨੂੰ ਭੋਗਣੇ ਪੈਣਗੇ, ਕਿਉਂਕਿ ਆਪਣੇ ਕਰਮਾਂ ਤੋਂ ਕੋਈ ਵੀ ਭੱਜ ਨਹੀਂ ਸਕਦਾ। ਤੁਸੀਂ ਆਪਣਾ ਨਾਮ ਜਪਦੇ ਰਹੋ, ਆਪਣੀ ਸੇਵਾ ਕਰਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।